ਅੰਮ੍ਰਿਤਸਰ 'ਚ NRI ਤੇ ਗੋਲੀਆਂ ਚਲਾਉਣ ਵਾਲੇ ਦੋਵੇਂ ਹਮਲਾਵਰਾਂ ਸਣੇ ਤਿੰਨ ਗ੍ਰਿਫਤਾਰ। ਹੁਸ਼ਿਆਰਪੁਰ ਤੋਂ ਪੁਲਿਸ ਨੇ ਘੇਰਾ ਪਾ ਕੇ ਕੀਤਾ ਕਾਬੂ। ਵਿਦੇਸ਼ ਤੋਂ ਸੁਪਾਰੀ ਲੈ ਕੇ ਚਲਾਈ ਸੀ ਗੋਲੀ। ਡਿੰਪੀ ਢਿੱਲੋਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦੇ ਦਿੱਤੇ ਸੰਕੇਤ। ਬੋਲੇ, ਸੰਗਤ ਦਾ ਫੈਸਲਾ ਹੈ, ਮੈਂ ਆਪ ਦੇ ਵਿੱਚ ਜਾਵਾਂ, ਸਭ ਦੇ ਨਾਲ ਗੱਲ ਕਰਕੇ ਲਵਾਂਗਾ ਫੈਸਲਾ। ਸੁਖਬੀਰ ਸਿੰਘ ਬਾਦਲ ਦੇ ਨਾਲ ਮੀਟਿੰਗ ਦੇ ਵਿੱਚ ਗਿੱਦੜਬਾਹਾ ਦੇ ਵਰਕਰਾਂ ਦੀ ਮੰਗ, ਕਿਹਾ ਜੇ ਡਿੰਪੀ ਦਸ ਦਿਨ ਦੇ ਵਿੱਚ ਨਹੀਂ ਕਰਦੇ ਘਰ ਵਾਪਸੀ ਤਾਂ ਤੁਸੀਂ ਲੜੋ ਜ਼ਿਮਨੀ ਚੋਣ। ਸੁਖਬੀਰ ਸਿੰਘ ਬਾਦਲ ਨੇ ਵਿਚਾਰ ਕਰਨ ਦੀ ਆਖੀ ਗੱਲ। ਰਾਜਾ ਵੜਿੰਗ ਦਾ ਕੰਗਨਾ ਰਣੌਤ ਤੇ ਤਿੱਖਾ ਹਮਲਾ। ਬੋਲੇ, ਕੰਗਨਾ ਮਾਨਸਿਕ ਤੌਰ ਤੇ ਪਰੇਸ਼ਾਨ, ਉਹਨਾਂ ਨੂੰ ਇਲਾਜ ਦੀ ਲੋੜ। ਬੀਜੇਪੀ ਕੰਗਨਾ ਦੇ ਬਿਆਨਾਂ ਤੇ ਕਰੇ ਕੰਟਰੋਲ। ਅਟਾਰੀ ਦੇ ਡੇਰਾ ਕਾਬਲ ਸਿੰਘ 'ਚ ਐਸਜੀਪੀਸੀ ਦੀ ਟੀਮ ਨੇ ਪਾਵਨ ਸਰੂਪ ਵਾਲੇ ਕਮਰੇ ਦਾ ਤੋੜਿਆ ਤਾਲਾ। ਮਰਿਆਦਾ ਦੇ ਮੁਤਾਬਿਕ ਪਾਵਨ ਸਰੂਪ ਨੂੰ ਲੈ ਕੇ ਗਈ ਸ਼੍ਰੋਮਣੀ ਕਮੇਟੀ। ਸਹੀ ਤਰੀਕੇ ਦੇ ਨਾਲ ਨਹੀਂ ਹੋ ਰਹੀ ਸੀ ਸਾਂਭ ਸੰਭਾਲ। ਅੰਮ੍ਰਿਤਸਰ 'ਚ ਹੋਟਲਾਂ ਤੇ ਕਾਰਪੋਰੇਸ਼ਨ ਦੀ ਵੱਡੀ ਕਾਰਵਾਈ। ਨਾਜਾਇਜ਼ ਤੌਰ ਤੇ ਕੀਤੀਆਂ ਗਈਆਂ ਉਸਾਰੀਆਂ ਢਾਹ ਰਿਹਾ ਪ੍ਰਸ਼ਾਸਨ। ਐਸਜੀਪੀਸੀ ਵੱਲੋਂ ਦਿੱਤੀ ਗਈ ਸ਼ਿਕਾਇਤ ਤੇ ਕੀਤੀ ਜਾ ਰਹੀ ਹੈ ਕਾਰਵਾਈ। ਗੁਰਦਾਸਪੁਰ ਪੁਲਿਸ ਨੇ ਪਾਸਟਰ ਜੈਕਬ ਮਸੀਹ ਨੂੰ ਕੀਤਾ ਗ੍ਰਿਫਤਾਰ। ਭੂਤ ਕੱਢਣ ਦੇ ਨਾਮ ਤੇ ਕੁੱਟਮਾਰ ਦੇ ਨਾਲ ਹੋਈ ਸੀ ਵਿਅਕਤੀ ਦੀ ਮੌਤ। ਅੱਠ ਹੋਰ ਮੁਲਜ਼ਮਾਂ ਦੀ ਗ੍ਰਿਫਤਾਰੀ ਦੇ ਲਈ ਕੀਤੀ ਜਾ ਰਹੀ ਹੈ ਛਾਪੇਮਾਰੀ। ਬੀਜੇਪੀ ਨੇ ਜੰਮੂ ਕਸ਼ਮੀਰ ਦੇ ਉਮੀਦਵਾਰਾਂ ਦੀ ਨਵੀਂ ਲਿਸਟ ਕੀਤੀ ਜਾਰੀ। ਦੋ ਘੰਟਿਆਂ ਬਾਅਦ ਹੀ ਰੋਕ ਦਿੱਤੀ ਸੀ ਪਹਿਲਾਂ ਜਾਰੀ ਕੀਤੀ ਸੂਚੀ। ਕੁਝ ਤਬਦੀਲੀਆਂ ਦੇ ਨਾਲ ਹੀ ਦੁਬਾਰਾ ਜਾਰੀ ਕੀਤੀ ਗਈ ਲਿਸਟ। ਖੇਡਾਂ ਵਤਨ ਪੰਜਾਬ ਦੀਆਂ ਦਾ ਸੀਜ਼ਨ ਤਿੰਨ ਲਾਂਚ। ਸੀਐਮ ਮਾਨ ਨੇ ਟੀ-ਸ਼ਰਟ ਤੇ ਲੋਗੋ ਕੀਤਾ ਲਾਂਚ। ਉਨੱਤੀ ਅਗਸਤ ਨੂੰ ਸੰਗਰੂਰ ਤੋਂ ਹੋਵੇਗੀ ਸ਼ੁਰੂਆਤ। ਦੇਸ਼ ਭਰ 'ਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਧੂਮ, ਮੰਦਰਾਂ ਦੇ ਵਿੱਚ ਲੱਗੀਆਂ ਰੌਣਕਾਂ। ਵੱਡੀ ਗਿਣਤੀ ਵਿੱਚ ਬਾਲ ਗੋਪਾਲ ਨੂੰ ਝੁਲਾ ਰਹੇ ਨੇ ਸ਼ਰਧਾਲੂ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ NRI ਤੇ ਹਮਲੇ ਦੇ ਮਾਮਲੇ ਦੀ। ਇਸੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਹੁਸ਼ਿਆਰਪੁਰ ਤੋਂ ਦੋ ਮੁਲਜ਼ਮ ਗ੍ਰਿਫਤਾਰ ਕਰ ਲਏ ਗਏ ਨੇ। ਦੋਵੇਂ ਹਮਲਾਵਰਾਂ ਸਣੇ ਤਿੰਨ ਮੁਲਜ਼ਮ ਗ੍ਰਿਫਤਾਰ ਹੋਏ ਨੇ। ਹੁਸ਼ਿਆਰਪੁਰ ਤੇ ਅੰਮ੍ਰਿਤਸਰ ਪੁਲਿਸ ਨੇ ਸਾਂਝੇ ਆਪਰੇਸ਼ਨ ਦੇ ਵਿੱਚ ਇਹ ਗ੍ਰਿਫਤਾਰੀ ਕੀਤੀ ਹੈ। ਪੁਲਿਸ ਨੇ ਘੇਰਾ ਪਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਗਊਸ਼ਾਲਾ ਬਾਜ਼ਾਰ ਇਲਾਕੇ ਦੀ ਧਰਮਸ਼ਾਲਾ ਦੇ ਵਿੱਚ ਇਹ ਤਿੰਨੇ ਲੁਕੇ ਹੋਏ ਸਨ। ਅੰਮ੍ਰਿਤਸਰ ਦੇ ਪਿੰਡ ਦਬੁਰਜੀ ਦੇ ਦਰਅਸਲ ਇਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ। ਘਰ ਦੇ ਵਿੱਚ ਵੜ ਕੇ NRI ਨੂੰ ਗੋਲੀਆਂ ਮਾਰੀਆਂ ਗਈਆਂ ਸਨ। NRI ਜੋ ਕਿ ਦੋ ਗੋਲੀਆਂ ਲੱਗਣ ਦੇ ਨਾਲ ਜ਼ਖਮੀ ਹੋਇਆ ਸੀ, ਜਿਸ ਦਾ ਕਿ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਤਾਂ ਇਸ ਦੇ ਵਿਚਾਲੇ ਦੋ ਦਿਨਾਂ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ, ਵੱਡਾ ਐਕਸ਼ਨ ਕੀਤਾ ਗਿਆ। ਹੁਸ਼ਿਆਰਪੁਰ ਤੋਂ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੋਵੇਂ ਹਮਲਾਵਰਾਂ ਸਣੇ ਤਿੰਨ ਮੁਲਜ਼ਮ ਗ੍ਰਿਫਤਾਰ ਹੋਏ ਨੇ, ਕਿਉਂਕਿ ਕੁੱਲ ਤਿੰਨ ਇਹ ਮੁਲਜ਼ਮ ਸਨ, ਤਿੰਨ ਹਮਲਾਵਰ ਸਨ ਜਿਹੜੇ ਕਿ ਬਾਈਕ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਦੋ ਮੁਲਜ਼ਮ ਜਿਹੜੇ ਕਿ ਦੋ ਹਮਲਾਵਰ ਘਰ ਦੇ ਵਿੱਚ ਦਾਖਲ ਹੁੰਦੇ ਨੇ। ਤੁਹਾਨੂੰ ਉਸ ਦਿਨ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਦੋਂ ਘਰ ਦੇ ਵਿੱਚ ਵੜ ਕੇ ਸਵੇਰ ਦੇ ਕਰੀਬ ਸੱਤ ਵਜੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। NRI ਸੁਖਚੈਨ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਦੋ ਗੋਲੀਆਂ ਚਲਾ ਕੇ ਤੀਜੀ ਗੋਲੀ ਹਾਲਾਂਕਿ ਨਹੀਂ ਚੱਲਦੀ ਉਹਨਾਂ ਤੋਂ, ਉਸ ਤੋਂ ਬਾਅਦ ਚ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤੇ ਇਸ ਦੇ ਬਾਅਦ ਜਿੱਥੇ ਕਿ ਪਿਛਲੇ ਦਿਨੀ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਤਾਂ ਉਸ ਤੋਂ ਬਾਅਦ ਚ ਹੁਣ ਦੋ ਹਮਲਾਵਰਾਂ ਸਣੇ ਤਿੰਨ ਮੁਲਜ਼ਮ ਜੋ ਕਿ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਹੁਸ਼ਿਆਰਪੁਰ ਪੁਲਿਸ ਤੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇਹ ਸਾਂਝਾ ਆਪਰੇਸ਼ਨ ਹੁਸ਼ਿਆਰਪੁਰ ਦੇ ਵਿੱਚ ਚਲਾਇਆ ਗਿਆ ਤੇ ਦੋਵੇਂ ਹਮਲਾਵਰਾਂ ਸਣੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਆ ਪੁਲਿਸ ਨੇ ਘੇਰਾ ਪਾ ਕੇ ਇਹ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਗਊਸ਼ਾਲਾ ਬਾਜ਼ਾਰ ਇਲਾਕੇ ਦੀ ਧਰਮਸ਼ਾਲਾ ਦੇ ਵਿੱਚ ਦਰਅਸਲ ਇਹ ਤਿੰਨੇ ਮੁਲਜ਼ਮ ਜੋ ਕਿ ਲੁਕੇ ਹੋਏ ਸਨ, ਜਿਨ੍ਹਾਂ ਦੇ ਵੱਲੋਂ ਅੰਮ੍ਰਿਤਸਰ ਦੇ ਪਿੰਡ ਦਬੁਰਜੀ ਦੇ ਵਿੱਚ ਫਾਇਰਿੰਗ ਕੀਤੀ ਗਈ ਸੀ, ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕੰਗਨਾ ਰਣੌਤ ਤੇ ਸ਼ੁਰੂ ਹੋਏ ਵਿਵਾਦ ਦੀ। ਦਰਅਸਲ ਇੱਕ ਜੋ ਬਿਆਨ ਦਿੱਤਾ ਗਿਆ ਉਸ ਦੇ ਵੱਲੋਂ ਕਿਸਾਨਾਂ ਨੂੰ ਲੈ ਕੇ, ਪੰਜਾਬ ਨੂੰ ਲੈ ਕੇ, ਤੇ ਉਸ ਤੋਂ ਬਾਅਦ ਵੱਖ-ਵੱਖ ਧਿਰਾਂ ਦੇ ਵੱਲੋਂ ਸਿੱਧੇ ਤੌਰ ਤੇ ਨਿਸ਼ਾਨੇ ਤੇ ਲਿਆ ਜਾ ਰਿਹਾ ਕੰਗਨਾ ਰਣੌਤ ਨੂੰ ਵੀ ਤੇ ਬੀਜੇਪੀ ਨੂੰ ਵੀ। ਰਾਜਾ ਵੜਿੰਗ ਦੇ ਵੱਲੋਂ ਕੰਗਨਾ ਤੇ ਤਿੱਖਾ ਹਮਲਾ ਬੋਲਿਆ ਗਿਆ। ਰਾਜਾ ਵੜਿੰਗ ਦਾ ਕਹਿਣਾ ਹੈ ਕਿ ਕੰਗਨਾ ਮਾਨਸਿਕ ਤੌਰ ਤੇ ਪਰੇਸ਼ਾਨ ਹੈ, ਇਲਾਜ ਦੀ ਲੋੜ ਹੈ। ਇਹੋ ਜਿਹੀਆਂ ਗੱਲਾਂ ਪਾਗਲ ਇਨਸਾਨ ਦੀ ਨਿਸ਼ਾਨੀ ਹੈ। ਕੰਗਨਾ ਨੂੰ ਮੀਡੀਆ ਦੇ ਵਿੱਚ ਹਾਈਲਾਈਟ ਰਹਿਣ ਦੀ ਆਦਤ ਹੈ। ਬੀਜੇਪੀ ਕੰਗਨਾ ਦੇ ਬਿਆਨਾਂ ਤੇ ਕੰਟਰੋਲ ਕਰੇ। ਰਾਜਾ ਵੜਿੰਗ ਦੇ ਵੱਲੋਂ ਬੀਜੇਪੀ ਨੂੰ ਵੀ ਨਸੀਹਤ ਦਿੱਤੀ ਗਈ, ਕਿਹਾ ਗਿਆ ਹੈ ਕਿ ਕੰਗਨਾ ਦੇ ਬਿਆਨਾਂ ਤੇ ਕੰਟਰੋਲ ਕੀਤਾ ਜਾਵੇ। ਦਰ ਜਿਸ ਤਰੀਕੇ ਦੇ ਨਾਲ ਕੱਲ੍ਹ ਹੀ ਕੰਗਨਾ ਰਣੌਤ ਦੇ ਵੱਲੋਂ ਤਿੱਖਾ ਨਿਸ਼ਾਨਾ ਸਾਧਿਆ ਗਿਆ ਕਿਸਾਨੀ ਅੰਦੋਲਨ ਨੂੰ ਲੈ ਕੇ, ਕਿਸਾਨ ਆਗੂਆਂ ਨੂੰ ਲੈ ਕੇ, ਉੱਥੇ ਪੰਜਾਬ ਨੂੰ ਲੈ ਕੇ, ਖਾਲਿਸਤਾਨੀ ਸਮਰਥਕਾਂ ਨੂੰ ਲੈ ਕੇ ਕੰਗਨਾ ਰਣੌਤ ਦੇ ਵੱਲੋਂ ਕਿਸਾਨੀ ਅੰਦੋਲਨ ਦਾ ਜ਼ਿਕਰ ਤਾਂ ਕਰਦੇ ਕਿਹਾ ਗਿਆ ਕਿ ਉੱਥੇ ਰੇਪ ਹੋਏ, ਲਾਸ਼ਾਂ ਲਟਕਾਈਆਂ ਗਈਆਂ। ਤਾਂ ਇਸ ਦੇ ਵਿਚਾਲੇ ਇਹ ਵੀ ਵੱਡਾ ਬਿਆਨ ਦਿੱਤਾ ਉਹਨਾਂ ਨੇ ਕਿ ਉਸ ਵੇਲੇ ਜੇਕਰ ਸਰਕਾਰ ਕਮਜ਼ੋਰ ਹੁੰਦੀ ਤਾਂ ਬੰਗਲਾਦੇਸ਼ ਵਰਗੀ ਸਥਿਤੀ ਭਾਰਤ ਦੇ ਵਿੱਚ ਵੀ ਬਣ ਜਾਣੀ ਸੀ। ਤਾਂ ਉਸ ਤੋਂ ਬਾਅਦ ਹੁਣ ਵੱਖ-ਵੱਖ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਤੋਂ ਕਾਂਗਰਸ ਦੇ ਐਮਪੀ ਰਾਜਾ ਵੜਿੰਗ ਦੇ ਵੱਲੋਂ ਕੰਗਨਾ ਤੇ ਤਿੱਖਾ ਹਮਲਾ ਬੋਲਦੇ ਹੋਏ ਕਿਹਾ ਗਿਆ ਕਿ ਕੰਗਨਾ ਮਾਨਸਿਕ ਤੌਰ ਤੇ ਪਰੇਸ਼ਾਨ ਹੈ, ਉਸ ਨੂੰ ਇਲਾਜ ਦੀ ਲੋੜ ਹੈ। ਇਹੋ ਜਿਹੀਆਂ ਗੱਲਾਂ ਪਾਗਲ ਇਨਸਾਨ ਦੀ ਨਿਸ਼ਾਨੀ ਹੈ। ਕੰਗਨਾ ਨੂੰ ਮੀਡੀਆ ਦੇ ਵਿੱਚ ਹਾਈਲਾਈਟ ਰਹਿਣ ਦੀ ਆਦਤ ਹੈ। ਬੀਜੇਪੀ ਕੰਗਨਾ ਦੇ ਬਿਆਨਾਂ ਤੇ ਕੰਟਰੋਲ ਕਰੇ।
ਕਿ ਬਦਹੂਦੀ ਗੱਲਾਂ ਕਰਨੀਆਂ, ਮੈਨੂੰ ਲੱਗਦਾ ਕਿ ਇਹ ਪਾਗਲ ਇਨਸਾਨ ਦੀ ਨਿਸ਼ਾਨੀ ਹੈ ਔਰ ਜਾਣ ਬੁੱਝ ਕੇ ਇਹੋ ਜਿਹੇ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਮੈਂ ਮੀਡੀਆ 'ਚ ਰਵਾਂ, ਹਾਈਲਾਈਟ ਰਵਾਂ, ਚਾਹੇ ਮੇਰੀ ਕੋਈ ਬਦਨਾਮੀ ਹੀ ਕਰੀ ਜਾਂਦਾ ਹੋਵੇ। ਸੋ ਮੈਨੂੰ ਲੱਗਦਾ ਕਿ ਮਾਨਸਿਕ ਤੌਰ ਤੇ ਇਹ ਜਿਹੜੀ ਬੀਬੀ ਹੈ ਕੰਗਨਾ ਰਣੌਤ, ਇਹ ਪਰੇਸ਼ਾਨ ਹੈ ਔਰ ਇਹਦੇ ਜ਼ਰੂਰ ਕੋਈ ਨਾ ਕੋਈ ਦਿੱਕਤ ਹੋਣੀ ਹੈ, ਇਹਦਾ ਇਲਾਜ ਹੋਣਾ ਚਾਹੀਦਾ। ਔਰ ਖਾਸ ਕਰਕੇ ਜਿਹੜਾ ਕੰਗਣਾ ਰਣੌਤ ਦਾ ਬਿਆਨ ਹੈ, ਉਹ ਕੰਗਣਾ ਰਣੌਤ ਦਾ ਬਿਆਨ ਨਹੀਂ, ਉਹ ਦੇਸ਼ ਦੇ ਬੀਜੇਪੀ ਦੇ ਲੀਡਰਾਂ ਦੇ ਬਿਆਨ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਉਹ ਖਾਸ ਹੈ, ਦੇਸ਼ ਦੇ ਗ੍ਰਹਿ ਮੰਤਰੀ ਜੀ ਦੀ ਉਹ ਖਾਸ ਹੈ, ਕਿਉਂਕਿ ਟਿਕਟ ਦਿੱਤਾ, ਚੁਣਾਵ ਲੜਾਇਆ ਉਹਨਾਂ ਲੋਕਾਂ ਨੇ। ਸੋ ਮੈਂ ਸਮਝਦਾ ਕਿ ਇਹ ਬੀਜੇਪੀ ਵਾਲਿਆਂ ਨੂੰ ਇਸ ਗੱਲ ਤੇ ਗੌਰ ਫਰਮਾਉਣੀ ਚਾਹੀਦੀ ਹੈ ਕਿ ਤੁਹਾਡੀ ਇੱਕ ਚੁਣੀ ਹੋਈ ਸੰਸਦ ਰੋਜ਼ਾਨਾ ਬੇਹੁਦੇ ਬਿਆਨ ਦਿੰਦੀ ਹੈ ਔਰ ਇਹ ਜ਼ੁਬਾਨ ਤੇ ਥੋੜਾ ਕੰਟਰੋਲ। ਇਸ ਤਰ੍ਹਾਂ ਦੀ ਬਦਹੁਦੀ ਗੱਲਾਂ ਕਰਨੀਆਂ ਮੈਨੂੰ ਲੱਗਦਾ ਕਿ ਇਹ ਪਾਗਲ ਇਨਸਾਨ ਦੀ ਨਿਸ਼ਾਨੀ ਹੈ। ਔਰ ਜਾਣ ਬੁੱਝ ਕੇ ਇਹੋ ਜਿਹੇ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਮੈਂ ਮੀਡੀਆ 'ਚ ਰਵਾਂ, ਹਾਈਲਾਈਟ ਰਵਾਂ, ਚਾਹੇ ਮੇਰੀ ਕੋਈ ਬਦਨਾਮੀ ਹੀ ਕਰੀ ਜਾਂਦਾ ਹੋਵੇ। ਸੋ ਮੈਨੂੰ ਲੱਗਦਾ ਕਿ ਮਾਨਸਿਕ ਤੌਰ ਤੇ ਇਹ ਜਿਹੜੀ ਬੀਬੀ ਹੈ ਕੰਗਣਾ ਰਣੌਤ, ਇਹ ਪਰੇਸ਼ਾਨ ਹੈ ਔਰ ਇਹਦੇ ਜ਼ਰੂਰ ਕੋਈ ਨਾ ਕੋਈ ਦਿੱਕਤ ਹੋਣੀ ਹੈ, ਇਹਦਾ ਇਲਾਜ ਹੋਣਾ ਚਾਹੀਦਾ। ਔਰ ਖਾਸ ਕਰਕੇ ਜਿਹੜਾ ਕੰਗਣਾ ਰਣੌਤ ਦਾ ਬਿਆਨ ਹੈ, ਉਹ ਕੰਗਣਾ ਰਣੌਤ ਦਾ ਬਿਆਨ ਨਹੀਂ, ਉਹ ਦੇਸ਼ ਦੇ ਬੀਜੇਪੀ ਦੇ ਲੀਡਰਾਂ ਦੇ ਬਿਆਨ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਉਹ ਖਾਸ ਹੈ, ਦੇਸ਼ ਦੇ ਗ੍ਰਹਿ ਮੰਤਰੀ ਜੀ ਦੀ ਉਹ ਖਾਸ ਹੈ, ਕਿਉਂਕਿ ਟਿਕਟ ਦਿੱਤਾ, ਚੁਣਾਵ ਲੜਾਇਆ ਉਹਨਾਂ ਲੋਕਾਂ ਨੇ। ਸੋ ਮੈਂ ਸਮਝਦਾ ਕਿ ਇਹ ਬੀਜੇਪੀ ਵਾਲਿਆਂ ਨੂੰ ਇਸ ਗੱਲ ਤੇ ਗੌਰ ਫਰਮਾਉਣੀ ਚਾਹੀਦੀ ਹੈ ਕਿ ਤੁਹਾਡੀ ਇੱਕ ਚੁਣੀ ਹੋਈ ਸੰਸਦ ਰੋਜ਼ਾਨਾ ਬੇਹੁਦੇ ਬਿਆਨ ਦਿੰਦੀ ਹੈ ਔਰ ਇਹ ਜ਼ੁਬਾਨ ਤੇ ਥੋੜਾ।
ਤਾਂ ਉਧਰ ਕੰਗਨਾ ਰਣੌਤ ਤੇ ਭੜਕੇ ਨੇ ਕਿਸਾਨ ਆਗੂ। ਕੰਗਨਾ ਦੇ ਬਿਆਨਾਂ ਨੂੰ ਕੋਈ ਵੀ ਗੰਭੀਰਤਾ ਦੇ ਨਾਲ ਨਹੀਂ ਲੈਂਦਾ। ਬਲਬੀਰ ਸਿੰਘ ਰਾਜੇਵਾਲ ਜੋ ਕਿਸਾਨ ਆਗੂ ਨੇ, ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਕੰਗਨਾ ਦੇ ਬਿਆਨਾਂ ਨੂੰ ਕੋਈ ਵੀ ਗੰਭੀਰਤਾ ਦੇ ਨਾਲ ਨਹੀਂ ਲੈਂਦਾ। ਕੰਗਨਾ ਤਾਂ ਰੋਜ਼ ਕੋਈ ਨਾ ਕੁਝ ਬੋਲਦੀ ਰਹਿੰਦੀ ਹੈ। ਕੰਗਨਾ ਤੇ ਬੋਲਣ ਦੇ ਨਾਲ ਕੋਈ ਫਰਕ ਨਹੀਂ। ਕੰਗਨਾ ਨੂੰ ਮੀਡੀਆ ਦੇ ਵਿੱਚ ਰਹਿਣ ਦਾ ਚਾਅ, ਫੁਕਰਾਪੰਥੀ ਲੋਕਾਂ ਤੇ ਮੈਂ ਕੋਈ ਵੀ ਟਿੱਪਣੀ ਨਹੀਂ ਕਰਨੀ। ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਕਿਹਾ ਗਿਆ ਕਿ ਫੁਕਰਾਪੰਥੀ ਲੋਕਾਂ ਤੇ ਮੈਂ ਕੋਈ ਵੀ ਟਿੱਪਣੀ ਨਹੀਂ ਕਰਨੀ। ਕੰਗਨਾ ਰਣੌਤ ਮਾਨਸਿਕ ਬਿਮਾਰ ਹੈ। ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਕੰਗਨਾ ਰਣੌਤ ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕੰਗਨਾ ਰਣੌਤ ਮਾਨਸਿਕ ਤੌਰ ਤੇ ਬਿਮਾਰ ਹੈ।
ਮੈਂ ਇਹੋ ਮੈਂ ਇਹੋ ਜਿਹੇ ਜਿਹੜੇ ਫੁਕਰਾ ਪੰਥੀ ਜਿਹਨੇ ਉਹਨਾਂ ਤੇ ਕੋਈ ਕਮੈਂਟ ਨਹੀਂ ਕਰਦਾ ਪਲੀਜ਼, ਮੈਂ ਕਿਉਂਕਿ ਉਹਦੀ ਕੋਈ ਸੀਰੀਅਸ ਸੀਰੀਅਸਨੈਸ ਉਹਦੇ ਵਿੱਚ ਹੈ ਨਹੀਂ। ਉਹਨੂੰ ਤਾਂ ਬਿਆਨਾਂ 'ਚ ਬਿਆਨ ਦੇ ਕੇ ਮੀਡੀਆ 'ਚ ਰਹਿਣ ਦਾ ਚਾਅ ਹੈ ਔਰ ਮੈਂ ਮੈਨੂੰ ਲੱਗਦਾ ਉਹ ਮੈਂਟਲੀ ਸਿੱਕ ਹੈ, ਇਹ ਉਹਦੇ ਘਰਦਿਆਂ ਨੂੰ ਉਹਦਾ ਇਲਾਜ ਕਰਾਉਣਾ ਚਾਹੀਦਾ। ਉਹਦੇ ਉਹਦੇ ਕਹਿਣ ਨਾਲ ਕੁਝ ਨਹੀਂ ਹੁੰਦਾ, ਉਹ ਤਾਂ ਰੋਜ਼ ਕੁਝ ਨਾ ਕੁਝ ਬੋਲੂ, ਉਹਨੂੰ ਕੀ ਕਰੋਗੇ? ਮੈਂ ਜੋ ਕਹਿੰਦਾ ਉਹ ਮੈਂਟਲੀ ਸਿੱਕ ਹੈ, ਉਹ ਉਹਨੂੰ ਟਰੀਟਮੈਂਟ ਦੀ ਲੋੜ ਹੈ। ਮੈਂ ਇਹੋ ਮੈਂ ਇਹੋ ਜਿਹੇ ਜਿਹੜੇ ਫੁਕਰਾ ਪੰਥੀ ਜਿਹਨੇ ਉਹਨਾਂ ਤੇ ਕੋਈ ਕਮੈਂਟ ਨਹੀਂ ਕਰਦਾ ਪਲੀਜ਼, ਮੈਂ ਕਿਉਂਕਿ ਉਹਦੀ ਕੋਈ ਸੀਰੀਅਸ ਸੀਰੀਅਸਨੈਸ ਉਹਦੇ ਵਿੱਚ ਹੈ ਨਹੀਂ। ਉਹਨੂੰ ਤਾਂ ਬਿਆਨਾਂ 'ਚ ਬਿਆਨ ਦੇ ਕੇ ਮੀਡੀਆ 'ਚ ਰਹਿਣ ਦਾ ਚਾਅ ਹੈ ਔਰ ਮੈਂ ਮੈਨੂੰ ਲੱਗਦਾ ਉਹ ਮੈਂਟਲੀ ਸਿੱਕ ਹੈ, ਇਹ ਉਹਦੇ ਘਰਦਿਆਂ ਨੂੰ ਉਹਦਾ ਇਲਾਜ ਕਰਾਉਣਾ ਚਾਹੀਦਾ। ਉਹਦੇ ਉਹਦੇ ਕਹਿਣ ਨਾਲ ਕੁਝ ਨਹੀਂ ਹੁੰਦਾ, ਉਹ ਤਾਂ ਰੋਜ਼ ਕੁਝ ਨਾ ਕੁਝ ਬੋਲੂ, ਉਹਨੂੰ ਕੀ ਕਰੋਗੇ? ਮੈਂ ਜੋ ਕਹਿੰਦਾ ਉਹ ਮੈਂਟਲੀ ਸਿੱਕ ਹੈ, ਉਹ ਉਹਨੂੰ ਟਰੀਟਮੈਂਟ ਦੀ ਲੋੜ ਹੈ। ਸੈਸ਼ਨ 'ਚ ਵੀਹ ਕੁ ਦਿਨ ਪਹਿਲਾਂ।
ਉਹਦਾ ਹਰਿਆਣਾ ਕਾਂਗਰਸ ਦੇ ਵੱਲੋਂ ਵੀ ਕੰਗਨਾ ਤੇ ਹਮਲਾ ਬੋਲਿਆ ਗਿਆ। ਰਣਦੀਪ ਸੁਰਜੇਵਾਲਾ ਦਾ ਕਹਿਣਾ ਹੈ ਕਿ ਗੈਟ ਵੈਲ ਸੂਨ ਕੰਗਨਾ, ਬੀਜੇਪੀ ਨੂੰ ਅੰਨਦਾਤਾ ਤੋਂ ਇੰਨੀ ਨਫ਼ਰਤ ਕਿਉਂ ਹੈ? ਕਾਂਗਰਸ ਦੇ ਵੱਲੋਂ ਵੀ ਸਿੱਧਾ ਸਿੱਧਾ ਸਵਾਲ ਬੀਜੇਪੀ ਨੂੰ ਕੀਤਾ ਗਿਆ ਹੈ ਕਿ ਬੀਜੇਪੀ ਨੂੰ ਅੰਨਦਾਤਾ ਤੋਂ ਇੰਨੀ ਨਫ਼ਰਤ ਕਿਉਂ ਹੈ? ਕੰਗਨਾ ਨੇ ਕਿਸਾਨਾਂ ਤੇ ਘਟੀਆ ਇਲਜ਼ਾਮ ਲਗਾਇਆ ਹੈ। ਸ਼ਬਦ ਕੰਗਨਾ ਦੇ ਨੇ ਜਾਂ ਫਿਰ ਕਿਸੇ ਹੋਰ ਨੇ ਲਿਖੇ ਨੇ? ਇਹ ਵੀ ਸਵਾਲ ਕੀਤਾ ਗਿਆ ਕਿ ਸ਼ਬਦ ਕੰਗਨਾ ਦੇ ਨੇ ਜਾਂ ਫਿਰ ਕਿਸੇ ਹੋਰ ਦੇ ਲਿਖੇ ਨੇ, ਕਿਉਂਕਿ ਕੰਗਨਾ ਰਣੌਤ ਹੁਣ ਸਿਰਫ ਅਦਾਕਾਰਾ ਨਹੀਂ ਨੇ, ਉਹ ਬੀਜੇਪੀ ਦੇ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਜੋ ਕਿ ਲੋਕ ਸਭਾ ਮੈਂਬਰ ਵੀ ਨੇ, ਤੇ ਇਸ ਦੇ ਵਿਚਾਲੇ ਹੁਣ ਵੱਖ-ਵੱਖ ਧਿਰਾਂ ਦੇ ਵੱਲੋਂ, ਕਾਂਗਰਸ ਦੇ ਵੱਲੋਂ ਕੰਗਨਾ ਰਣੌਤ ਦੇ ਬਹਾਨੇ ਬੀਜੇਪੀ ਨੂੰ ਵੀ ਨਿਸ਼ਾਨੇ ਤੇ ਲਿਆ ਜਾ ਰਿਹਾ। ਰਣਦੀਪ ਸੁਰਜੇਵਾਲਾ ਦਾ ਕਹਿਣਾ ਹੈ ਕਿ ਗੈਟ ਵੈਲ ਸੂਨ ਕੰਗਨਾ, ਬੀਜੇਪੀ ਨੂੰ ਅੰਨਦਾਤਾ ਤੋਂ ਇੰਨੀ ਨਫ਼ਰਤ ਕਿਉਂ ਹੈ? ਕੰਗਨਾ ਨੇ ਕਿਸਾਨਾਂ ਤੇ ਘਟੀਆ ਇਲਜ਼ਾਮ ਲਗਾਇਆ, ਇਹ ਸ਼ਬਦ ਕੰਗਨਾ ਦੇ ਨੇ ਜਾਂ ਫਿਰ ਕਿਸੇ ਹੋਰ ਨੇ ਲਿਖੇ ਨੇ, ਇਸ ਨੂੰ ਲੈ ਕੇ ਵੀ ਸਵਾਲ ਕੀਤਾ ਗਿਆ। ਰਣਦੀਪ ਸੁਰਜੇਵਾਲਾ ਨੇ ਟਵੀਟ ਕਰਦਿਆਂ ਲਿਖਿਆ ਹੈ ਕਿ ਗੈਟ ਵੈਲ ਸੂਨ ਕੰਗਨਾ, ਆਖਿਰ ਭਾਜਪਾ ਵਾਲਿਆਂ ਨੂੰ ਦੇਸ਼ ਦੇ ਅੰਨਦਾਤਾ ਤੋਂ ਇੰਨੀ ਨਫ਼ਰਤ ਕਿਉਂ ਹੈ? ਭਾਜਪਾ ਨੇ ਤਾਂ ਹਮੇਸ਼ਾ ਸਾਡੇ ਅੰਨਦਾਤਾਵਾਂ ਤੇ ਝੂਠ, ਫਰੇਬ, ਸਾਜ਼ਿਸ਼ ਅਤੇ ਅਤਿਆਚਾਰ ਕੀਤਾ ਹੈ ਅਤੇ ਇੱਕ ਵਾਰ ਫਿਰ ਸਾਡੇ ਅੰਨਦਾਤਾਵਾਂ ਤੇ ਬੀਜੇਪੀ ਦੀ ਸੰਸਦ ਨੇ ਬੇਬੁਨਿਆਦ ਇਲਜ਼ਾਮ ਲਵਾਏ ਨੇ ਇਲਜ਼ਾਮ ਲਾਏ ਨੇ। ਸਵਾਲ ਇਹ ਹੈ ਕਿ ਕੀ ਕੰਗਨਾ ਨੇ ਬੀਜੇਪੀ ਦੀ ਚੁਣਾਵੀ ਰਣਨੀਤੀ ਦੇ ਹਿਸਾਬ ਦੇ ਨਾਲ ਕਿਸਾਨਾਂ ਤੇ ਇਹ ਘਟੀਆ ਇਲਜ਼ਾਮ ਲਾਏ ਨੇ? ਕੀ ਕੰਗਨਾ ਦੇ ਸਿਰਫ ਸ਼ਬਦ ਸਨ ਜਾਂ ਫਿਰ ਕਾਪੀ ਕਿਸੇ ਹੋਰ ਨੇ ਲਿਖੀ ਹੈ? ਜੇਕਰ ਨਹੀਂ ਤਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ, ਹਰਿਆਣਾ ਦੇ ਮੁੱਖ ਮੰਤਰੀ ਅਤੇ ਤਮਾਮ ਬੀਜੇਪੀ ਸੰਸਦ, ਵਿਧਾਇਕ ਇਸ ਮਸਲੇ ਤੇ ਖਾਮੋਸ਼ ਕਿਉਂ ਨੇ? ਸਿੱਧੇ ਤੌਰ ਤੇ ਕਾਂਗਰਸ ਦੇ ਵੱਲੋਂ ਇਸ ਨੂੰ ਲੈ ਕੇ, ਕੰਗਨਾ ਦੇ ਇਸ ਬਿਆਨ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ ਗਏ ਨੇ।
ਹਾਲਾਂਕਿ ਜਦੋਂ ਕੰਗਨਾ ਦੇ ਇਹਨਾਂ ਬਿਆਨਾਂ ਨੂੰ ਲੈ ਕੇ ਸਵਾਲ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੂੰ ਕੀਤਾ ਗਿਆ ਤਾਂ ਕੁਝ ਵੀ ਬੋਲਣ ਤੋਂ ਬਚਦੇ ਹੋਏ ਨਜ਼ਰ ਆਏ। ਪੱਤਰਕਾਰਾਂ ਦੇ ਸਵਾਲਾਂ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕੰਗਨਾ ਦਾ ਬਿਆਨ ਨਿੱਜੀ ਹੈ, ਮੈਂ ਇਸ ਤੇ ਕੁਝ ਨਹੀਂ ਕਹਿਣਾ ਚਾਹੁੰਦਾ, ਇਸ ਤੇ ਕੰਗਨਾ ਤੋਂ ਹੀ ਪੁੱਛਿਆ ਜਾਵੇ। ਇਹ ਹਰਿਆਣਾ ਦੇ ਸੀਐਮ ਨਾਇਬ ਸੈਣੀ ਦੇ ਵੱਲੋਂ ਇਸ ਨੂੰ ਲੈ ਕੇ ਬਿਆਨ ਦਿੱਤਾ ਗਿਆ। ਦਸ ਪੱਤਰਕਾਰਾਂ ਦੇ ਵੱਲੋਂ ਸਵਾਲ ਕੀਤਾ ਗਿਆ ਸੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੂੰ ਕਿ ਜੋ ਵੀ ਕੰਗਨਾ ਰਣੌਤ ਦੇ ਵੱਲੋਂ ਕਿਸਾਨਾਂ ਨੂੰ ਲੈ ਕੇ, ਕਿਸਾਨ ਆਗੂਆਂ ਨੂੰ ਲੈ ਕੇ ਬਿਆਨ ਦਿੱਤਾ ਗਿਆ, ਤਾਂ ਇਸ ਤੇ ਜ਼ਿਆਦਾ ਕੁਝ ਬੋਲਣ ਤੋਂ ਹਰਿਆਣਾ ਦੇ ਮੁੱਖ ਮੰਤਰੀ ਬਚਦੇ ਹੋਏ ਨਜ਼ਰ ਆਏ। ਉਹਨਾਂ ਦਾ ਕਹਿਣਾ ਹੈ ਕਿ ਕੰਗਨਾ ਦਾ ਬਿਆਨ ਨਿੱਜੀ ਹੈ, ਮੈਂ ਇਸ ਤੇ ਕੁਝ ਨਹੀਂ ਕਹਿਣਾ ਚਾਹੁੰਦਾ, ਇਸ ਤੇ ਕੰਗਨਾ ਤੋਂ ਹੀ ਪੁੱਛਿਆ ਜਾਵੇ।
कंगना कंगना रनौत आपकी पार्टी की सांसद है, उनकी एक स्टेटमेंट है, अगर केंद्र में सरकार मजबूत नहीं होती तो पंजाब भी बांग्लादेश बन जाता किसान आंदोलन के दौरान। कितना इत्तेफाक रखते हो उससे?
देखिए, कंगना रनौत को पूछना चाहिए आपने।
आपकी पार्टी की सांसद है।
हाँ, वो सांसद हैं, ये हमारे सांसद आप बैठे हैं ना साथ में, रामचंद्र जांगड़ा जी हैं, हमारे सांसद हैं ये भी जो जनप्रतिनिधि है।
तो जनप्रतिनिधि है।
मैं कह रहा हूँ आप उनसे क्वेश्चन पूछिए।
ਤਾਂ ਕਾਂਗਰਸ ਨੇ ਕੰਗਨਾ ਦੇ ਬਹਾਨੇ ਬੀਜੇਪੀ ਨੂੰ ਘੇਰਿਆ ਹੈ। ਕੰਗਨਾ ਨੇ ਕਿਸਾਨਾਂ ਨੂੰ ਕਾਤਲ ਤੇ ਬਲਾਤਕਾਰੀ ਕਿਹਾ। ਕਾਂਗਰਸ ਦੇ ਵੱਲੋਂ ਇਹ ਵੱਡਾ ਹਮਲਾ ਬੀਜੇਪੀ ਤੇ ਬੋਲਿਆ ਗਿਆ ਕਿ ਇਹ ਕੰਗਨਾ ਦੀ ਰਾਏ ਹੈ ਜਾਂ ਬੀਜੇਪੀ ਦੀ। ਕਾਂਗਰਸ ਦੇ ਵੱਲੋਂ ਵੀ ਸਵਾਲ ਕੀਤਾ ਗਿਆ। ਬੀਜੇਪੀ ਖੰਡਨ ਕਰਕੇ ਬਿਆਨ ਵਾਪਸ ਕਰਾਵੇ, ਨਹੀਂ ਤਾਂ ਇਹ ਬੀਜੇਪੀ ਦਾ ਅਧਿਕਾਰਿਤ ਬਿਆਨ ਮੰਨਿਆ ਜਾਵੇਗਾ। ਕਾਂਗਰਸ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਇਸ ਬਿਆਨ ਨੂੰ ਵਾਪਸ ਕਰਵਾਇਆ ਜਾਵੇ, ਬੀਜੇਪੀ ਖੰਡਨ ਕਰਕੇ ਬਿਆਨ ਵਾਪਸ ਕਰਾਵੇ, ਨਹੀਂ ਤਾਂ ਫਿਰ ਇਹ ਬੀਜੇਪੀ ਦਾ ਅਧਿਕਾਰਿਤ ਬਿਆਨ ਮੰਨਿਆ ਜਾਵੇਗਾ। ਤਾਂ ਇਸ ਬਿਆਨ ਨੂੰ ਲੈ ਕੇ ਸਿਆਸੀ ਬਵਾਲ ਲਗਾਤਾਰ ਜਾਰੀ ਹੈ। ਕਾਂਗਰਸ ਦੇ ਵੱਲੋਂ ਸਿੱਧੇ ਤੌਰ ਤੇ ਕੰਗਨਾ ਰਣੌਤ ਦੇ ਇਸ ਬਿਆਨ ਦੇ ਬਹਾਨੇ ਬੀਜੇਪੀ ਨੂੰ ਘੇਰਿਆ ਜਾ ਰਿਹਾ ਹੈ, ਬੀਜੇਪੀ ਤੇ ਨਿਸ਼ਾਨਾ ਸਾਧਿਆ ਜਾ ਰਿਹਾ ਹੈ ਅਤੇ ਨਾਲ ਹੀ ਕਿਹਾ ਗਿਆ ਹੈ ਕਿ ਕੀ ਇਹ ਕੰਗਨਾ ਦੀ ਰਾਏ ਹੈ ਜਾਂ ਬੀਜੇਪੀ ਦੀ। ਬੀਜੇਪੀ ਖੰਡਨ ਕਰਕੇ ਬਿਆਨ ਵਾਪਸ ਕਰਵਾਵੇ, ਨਹੀਂ ਤਾਂ ਇਹ ਬੀਜੇਪੀ ਦਾ ਅਧਿਕਾਰਿਤ ਬਿਆਨ ਮੰਨਿਆ ਜਾਵੇਗਾ।
आज बीजेपी को और सरकार को यह साफ करना पड़ेगा कि क्या ये कंगना रनावत की राय है या यही सरकार का मत भी है। सरकार नरेंद्र मोदी चुप नहीं रह सकते। क्या आपको भी लगता है कि इस देश के अन्नदाता, इस देश के किसान हत्यारे और बलात्कारी हैं? इसका बहुत बड़ा जवाब अभी आपको हरियाणा देगा, लेकिन आज आपको चुप्पी तोड़नी पड़ेगी। या तो इसका खंडन करिए, ये बयान वापस करवाइए, या यही आपका आधिकारिक स्टैंड माना जाएगा। अदरवाइज कंगना रनावत को कान पकड़ के माफी मांगनी चाहिए। दूसरी एक बड़ी बात उन्होंने कही कि ये जो प्रदर्शन हो रहा था इसमें विदेशी शक्तियां सम्मिलित थीं, अमेरिका और चीन ये प्रदर्शन करा रहा था।
हर कोई जानना चाहता है कि क्या देश इतना कमजोर हो गया है कि बाहरी शक्तियां हमारे देश में अस्थिरता फैला रही हैं? क्या नरेंद्र मोदी की नाक के नीचे देश इतना कमजोर होता जा रहा है कि बाहरी शक्तियां आके यहां पर बवाल मचा रही हैं? और अगर ऐसा है तो यह बड़ा गंभीर मामला है। इस पर भी सरकार को अपना रुख, अपना मत साफ करना पड़ेगा, स्पष्ट करना पड़ेगा।
इस न्यूज हेडलाइंस के प्रायोजक
Aerotro Homes near Mohali Airport. Call nine two zero seven four nine two zero seven four.
इस न्यूज हेडलाइंस के प्रायोजक।
Aerotro Homes near Mohali Airport. Call nine two zero seven four nine two zero seven four.